ਰਾਜਵੀਰ ਜਵੰਦਾ ਦੇ ਮੌਤ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਦੱਸਦੇ ਕਿ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਾ ਹੈ ਔਰ ਇਸ ਮਾਮਲੇ ਦੇ ਵਿੱਚ ਹੁਣ ਗੰਭੀਰ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਦੱਸਦੇ ਕਿ ਹਾਈ ਕੋਰਟ ਦੇ ਵਿੱਚ ਸਮਾਜ ਸੇਵੀ ਨਵਕਿਰਨ ਸਿੰਘ, ਜੋ ਐਡਵੋਕੇਟ ਵੀ ਨੇ, ਉਹਨਾਂ ਦੇ ਵੱਲੋਂ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਈ ਸਵਾਲ ਚੁੱਕੇ ਗਏ ਨੇ। ਦੱਸਦੇ ਕਿ ਰਾਜਵੀਰ ਜਵੰਦਾ ਦਾ ਜੋ ਮੌਤ ਹੋਈ ਹੈ, ਉਹ ਹਿਮਾਚਲ ਦੇ ਬੱਦੀ ਦੇ ਵਿੱਚ ਹੋਈ ਹੈ। ਜਿਸ ਸਮੇਂ ਹਿਮਾਚਲ ਜਾ ਰਹੇ ਸੀ ਤਾਂ ਬੱਦੀ ਦੇ ਵਿੱਚ ਅਵਾਰਾ ਪਸ਼ੂਆਂ ਦੇ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ, ਐਕਸੀਡੈਂਟ ਹੁੰਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਇਸ ਤੋਂ ਬਾਅਦ ਹੁਣ ਇੱਕ ਪਟੀਸ਼ਨ ਪਾਈ ਗਈ ਹੈ, ਜਿਸ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਲਈ ਜੋ ਸਵਾਲ ਚੁੱਕੇ ਗਏ ਨੇ ਔਰ ਪੁੱਛਿਆ ਗਿਆ ਹੈ ਕਿ ਜੇਕਰ ਕਾਊ ਸੈਸ ਲਿਆ ਜਾਂਦਾ ਹੈ ਤਾਂ ਫਿਰ ਇਹਨਾਂ ਅਵਾਰਾ ਪਸ਼ੂਆਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ। ਤਾਂ ਹਿਮਾਚਲ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ, ਅਵਾਰਾ ਪਸ਼ੂਆਂ ਦੇ ਹੱਲ ਦੀ ਮੰਗ ਕੀਤੀ ਗਈ ਹੈ ਔਰ ਸਰਕਾਰ ਦੇ ਵੱਲੋਂ ਜੋ ਗਊ ਸੈਸ ਵਸੂਲਿਆ ਜਾਂਦਾ ਹੈ ਤਾਂ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ ਔਰ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਹੈ। ਹਿਮਾਚਲ ਦੇ ਹਾਈ ਕੋਰਟ ਦੇ ਵਿੱਚ ਜੋ ਰਾਜਵੀਰ ਜਵੰਦਾ ਦੇ ਮੌਤ ਮਾਮਲੇ ਦੇ ਵਿੱਚ ਪਟੀਸ਼ਨ ਇੱਕ ਦਾਖਲ ਕੀਤੀ ਗਈ ਹੈ, ਜਨਹਿਤ ਪਟੀਸ਼ਨ ਹੈ ਜੋ ਕਿ ਐਡਵੋਕੇਟ ਨਵਕਿਰਨ ਸਿੰਘ, ਜੋ ਕਿ ਸਮਾਜ ਸੇਵੀ ਵੀ ਨੇ, ਉਹਨਾਂ ਦੇ ਵੱਲੋਂ ਦਾਖਲ ਕੀਤੀ ਗਈ ਹੈ। ਦੱਸ ਦਈਏ ਕਿ ਜਦੋਂ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਰਾਜਵੀਰ ਜਵੰਦਾ ਤਾਂ ਉਸੇ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਅਵਾਰਾ ਪਸ਼ੂਆਂ ਕਰਕੇ ਹਾਦਸਾ ਵਾਪਰਿਆ ਔਰ ਇਸ ਕਰਕੇ ਕਈ ਲੋਕਾਂ ਦਾ ਇੱਥੋਂ ਤੱਕ ਕਹਿਣਾ ਸੀ ਕਿ ਇਹ ਮੌਤ ਨਹੀਂ, ਇਹ ਕਤਲ ਹੈ, ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਹਾਦਸਾ ਵਾਪਰਦਾ ਉਸ ਤੋਂ ਬਾਅਦ 10-12 ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦੇ ਨੇ ਰਾਜਵੀਰ ਜਵੰਦਾ ਔਰ ਇਸ ਜੰਗ ਨੂੰ ਹਾਰ ਜਾਂਦੇ ਨੇ, ਪਰ ਪਰਿਵਾਰ ਦਾ ਪਿੱਛੇ ਜਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਇਸ ਮੌਤ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਰ ਕਿੰਨੀਆਂ ਜਾਨਾਂ ਅਵਾਰਾ ਪਸ਼ੂਆਂ ਦੇ ਚੱਲਦੇ ਇਸੇ ਤਰੀਕੇ ਜਾਂਦੀਆਂ ਰਹਿਣਗੀਆਂ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਹਾਦਸੇ ਹੋਏ ਨੇ ਪੰਜਾਬ ਦੇ ਵਿੱਚ ਔਰ ਹੋਰ ਸਟੇਟ ਦੇ ਵਿੱਚ। ਦੱਸ ਦਈਏ ਕਿ ਇਸੇ ਤਰੀਕੇ ਦੇ ਹਾਦਸਿਆਂ ਦੇ ਵਿੱਚ ਕਈ ਨੌਜਵਾਨ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਕਈ ਲੋਕ ਆਪਣੀਆਂ ਜਾਨਾਂ ਹੁਣ ਤੱਕ ਇਹਨਾਂ ਹਾਦਸਿਆਂ ਦੇ ਵਿੱਚ ਗਵਾ ਚੁੱਕੇ ਨੇ, ਪਰ ਅਵਾਰਾ ਪਸ਼ੂਆਂ ਦਾ ਕੋਈ ਹੱਲ ਸਰਕਾਰਾਂ ਦੇ ਵੱਲੋਂ ਨਹੀਂ ਕੀਤਾ ਜਾਂਦਾ। ਇਸੇ ਨੂੰ ਲੈ ਕੇ ਇਹ ਪਟੀਸ਼ਨ ਪਾਈ ਗਈ ਹੈ। ਗਊ ਸੈਸ ਤੇ ਸਵਾਲ ਚੁੱਕੇ ਗਏ ਨੇ ਕਿ ਆਖਿਰ ਜੇਕਰ ਗਊ ਸੈਸ ਵਸੂਲਿਆ ਜਾਂਦਾ, ਹਰ ਕੋਈ ਚੀਜ਼ ਅਸੀਂ ਖਰੀਦਦਾਰੀ ਕਰਦੇ ਹਾਂ ਤਾਂ ਉਸ ਤੇ ਗਊ ਸੈਸ ਲਿਆ ਜਾਂਦਾ ਹੈ, ਤਾਂ ਜੇਕਰ ਗਊ ਸੈਸ ਲਿਆ ਜਾਂਦਾ ਤਾਂ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਕਿਉਂ ਨਹੀਂ ਕੀਤਾ ਜਾਂਦਾ? ਤਾਂ ਇਹ ਬੇਹੱਦ ਵੱਡੇ ਸਵਾਲ ਨੇ ਜੋ ਕਿ ਪੁੱਛਣੇ ਬੇਹੱਦ ਲਾਜ਼ਮੀ ਨੇ, ਕਿਉਂਕਿ ਇਹ ਸਿਰਫ ਇੱਕ ਜਾਨ ਨਹੀਂ ਹੈ ਜਿਹੜੀ ਰਾਜਵੀਰ ਜਵੰਦਾ ਦੀ ਗਈ ਹੈ। ਇਸ ਤੋਂ ਪਹਿਲਾਂ ਵੀ ਕਈ ਨੌਜਵਾਨ ਕਈ ਪਰਿਵਾਰਾਂ ਦੇ ਸਹਾਰੇ ਇਸ ਤਰੀਕੇ ਦੇ ਹਾਦਸਿਆਂ ਦੇ ਵਿੱਚ ਜਾਨ ਗਵਾ ਚੁੱਕੇ ਨੇ। ਪਰ ਇਸ ਨੂੰ ਲੈ ਕੇ ਹੁਣ ਸਵਾਲ ਉੱਠਣੇ ਬੇਹੱਦ ਲਾਜ਼ਮੀ ਨੇ ਕਿ ਆਖਿਰ ਕਦੋਂ ਤੱਕ ਇਹ ਆਤੰਕ ਚੱਲਦਾ ਰਹੇਗਾ, ਕਦੋਂ ਤੱਕ ਜਿਹੜੇ ਅਵਾਰਾ ਪਸ਼ੂ ਆ ਸੜਕਾਂ ਦੇ ਉੱਤੇ ਆਤੰਕ ਮਚਾਉਂਦੇ ਰਹਿਣਗੇ। ਔਰ ਇਹਨਾਂ ਦੀ ਸਾਂਭ ਸੰਭਾਲ ਲਈ ਜੋ ਗਊ ਸੈਸ ਲਿਆ ਜਾਂਦਾ ਹੈ ਤਾਂ ਉਹਦੀ ਕੋਈ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ? ਉਹ ਗਊ ਸੈਸ ਕਿੱਥੇ ਜਾਂਦਾ ਹੈ? ਕਿਉਂਕਿ ਇਹ ਗਊ ਸੈਸ ਸਾਡੇ ਕੋਲੋਂ ਲੈ ਲਿਆ ਜਾਂਦਾ ਹੈ, ਪਰ ਅੱਗੇ ਜਾ ਕੇ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਤੇ ਪੱਕਾ ਹੱਲ ਜਦੋਂ ਤੱਕ ਇਹਨਾਂ ਦਾ ਨਹੀਂ ਹੋਵੇਗਾ, ਉਦੋਂ ਤੱਕ ਇਸੇ ਤਰੀਕੇ ਦੇ ਨਾਲ ਜੋ ਆਪਣੀਆਂ ਮਾਵਾਂ ਦੇ ਲਾਡਲੇ ਪੁੱਤ ਨੇ, ਗੱਭਰੂ ਪੁੱਤ ਨੇ, ਇਸੇ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਗਵਾਉਂਦੇ ਰਹਿਣਗੇ। ਤਾਂ ਬੇਹੱਦ ਜ਼ਰੂਰੀ ਹੈ ਔਰ ਬੇਹੱਦ ਲਾਜ਼ਮੀ ਸਵਾਲ ਜੋ ਇਸ ਸਮੇਂ ਜ਼ਰੂਰ ਪੁੱਛਿਆ ਜਾਣਾ ਚਾਹੀਦਾ ਹੈ, ਕਿਉਂਕਿ ਇੱਕ ਪੰਜਾਬ ਦਾ ਚੜ੍ਹਦੀ ਕਲਾ ਵਾਲਾ ਗੱਭਰੂ, ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲਾ ਦੁਨੀਆ ਦੇ ਵਿੱਚ, ਉਸ ਗੱਭਰੂ ਦੀ ਮੌਤ ਹੋਈ ਹੈ। ਇਸ ਤੋਂ ਪਹਿਲਾਂ ਵੀ ਕਈ ਪਰਿਵਾਰਾਂ ਦੇ ਨੌਜਵਾਨ ਪੁੱਤਾਂ ਦੀ ਮੌਤ ਹੋਈ ਹੈ, ਨੌਜਵਾਨ ਬੱਚਿਆਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ। ਹਾਦਸੇ ਆਏ ਦਿਨ ਸੜਕਾਂ ਤੇ ਹੁੰਦੇ ਨੇ, ਖਾਸ ਤੌਰ ਤੇ ਅਵਾਰਾ ਪਸ਼ੂਆਂ ਦੇ ਚਲਦੇ ਕਈ ਹਾਦਸੇ ਹੁੰਦੇ ਨੇ। ਔਰ ਸਵਾਲ ਉੱਠਣੇ ਬੇਹੱਦ ਲਾਜ਼ਮੀ ਨੇ ਕਿ ਸਰਕਾਰਾਂ ਪੈਸੇ ਇਕੱਠੇ ਕਰ ਲੈਂਦੀਆਂ ਨੇ ਗਊ ਸੈਸ ਦੇ ਨਾਮ ਤੇ, ਪਰ ਉਹ ਪੈਸੇ ਜਾਂਦੇ ਕਿੱਥੇ ਨੇ? ਉਹਨਾਂ ਦੀ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ? ਜੇਕਰ ਵਰਤੋਂ ਕੀਤੀ ਜਾਂਦੀ ਹੈ ਤਾਂ ਫਿਰ ਸੜਕਾਂ ਤੇ ਅਵਾਰਾ ਪਸ਼ੂ ਕਿਉਂ ਘੁੰਮਦੇ ਨੇ? ਤਾਂ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਾ ਹੈ। ਵੱਡੇ ਪੱਧਰ ਦੇ ਉੱਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦਾ ਹੱਲ ਕੀਤਾ ਜਾਵੇ। ਰਾਜਵੀਰ ਜਵੰਦਾ ਦੀ ਮੌਤ ਨੂੰ ਜੋ ਫੋਕਸ ਦੇ ਵਿੱਚ ਰੱਖ ਕੇ ਇਹ ਸਾਰਾ ਮਾਮਲਾ ਚੁੱਕਿਆ ਗਿਆ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਨੌਜਵਾਨ ਇਸ ਤਰੀਕੇ ਦੇ ਨਾਲ ਭੰਗ ਦੇ ਭਾਣੇ ਆਪਣੀ ਜ਼ਿੰਦਗੀ ਨਾ ਗਵਾਏ।